ਹਾਂਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਉਮੀਦ ਕਰਦੀ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਕੀ ਅਸੀਂ ਕਦੇ ਸੋਚਿਆ ਕਿ ਲਾਈਫ ਦੇ ਵਿੱਚ ਸਾਨੂੰ ਕਈ ਤਰ੍ਹਾਂ ਦੇ ਲੋਕ ਮਿਲਦੇ ਆ, ਕਈ ਚੰਗੇ ਹੁੰਦੇ ਆ, ਕਈ ਬੁਰੇ ਹੁੰਦੇ ਆ, ਬਹੁਤ ਜਗ੍ਹਾ ਦੇ ਉੱਤੇ ਥੋੜ੍ਹਾ ਮਜ਼ਾਕ ਤੱਕ ਉਡਾਇਆ ਜਾਂਦਾ। ਜ਼ਿੰਦਗੀ ਦੇ ਵਿੱਚ ਇੱਕ ਗੱਲ ਸਾਨੂੰ ਹਮੇਸ਼ਾ ਯਾਦ ਰੱਖਣੀ ਚਾਹੀਦੀ ਹੈ, ਜਿਹਦੇ ਕਿ ਬਹੁਤ ਸਾਰੇ ਐਗਜ਼ਾਮਪਲਸ ਵੀ ਨੇ, ਕਿ ਉਂਗਲੀ ਤੁਹਾਡੇ 'ਤੇ ਸਿਰਫ ਉਦੋਂ ਤੱਕ ਉਠਾਈ ਜਾਂਦੀ ਹੈ ਜਦੋਂ ਤੱਕ ਤੁਸੀਂ ਸਟਰਗਲਿੰਗ ਪੀਰੀਅਡ ਦੇ ਵਿੱਚ ਹੁੰਦੇ ਹੋ, ਜਦ ਤੱਕ ਤੁਸੀਂ ਕੁਛ ਬਣ ਨਹੀਂ ਜਾਂਦੇ। ਜਦੋਂ ਤੁਸੀਂ ਲਾਈਫ ਦੇ ਵਿੱਚ ਕੁਛ ਬਣ ਕੇ ਦਿਖਾ ਦਿੰਦੇ ਹੋ, ਫਿਰ ਸਾਰੇ ਲੋਕਾਂ ਦੀ ਜਿਹੜੀ ਮੂੰਹ ਬੰਦ ਹੋ ਜਾਂਦਾ। ਪਰ ਮੈਂ ਹੈਰਾਨ ਜਾਂਦੀ ਉਹਨਾਂ ਲੋਕਾਂ 'ਤੇ ਜਿਹੜੇ ਇਹਨਾਂ ਲੋਕਾਂ ਤੋਂ ਡਰ ਕੇ ਆਪਣੇ ਸੁਪਨਿਆਂ ਨੂੰ ਮਾਰ ਦਿੰਦੇ ਨੇ, ਜਿਨ੍ਹਾਂ ਨੂੰ ਆਪਣੇ ਆਪ 'ਤੇ ਯਕੀਨ ਨਹੀਂ ਹੁੰਦਾ, ਜਿਨ੍ਹਾਂ ਨੂੰ ਆਪਣੇ ਆਪ 'ਤੇ ਇੰਨਾ ਕੁ ਕੌਨਫੀਡੈਂਸ ਵੀ ਨਹੀਂ ਹੁੰਦਾ ਕਿ ਅਸੀਂ ਲਾਈਫ ਦੇ ਵਿੱਚ ਕੁਛ ਕਰ ਸਕਦੇ ਹਾਂ। ਇੱਥੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਨਾਲ ਸਮਝਾਉਣਾ ਚਾਹੂੰਗੀ, ਜਿਵੇਂ ਕਿ ਇੱਕ ਡੱਡੂ, ਕਹਿੰਦੇ ਕਈ ਬਹੁਤ ਸਾਰੇ ਡੱਡੂ ਹੁੰਦੇ ਨੇ, ਉਹ ਦਰੱਖਤ 'ਤੇ ਚੜ੍ਹਨ ਦੀ ਕੋਸ਼ਿਸ਼ ਕਰ ਰਹੇ ਹੁੰਦੇ ਆ। ਉਹਨਾਂ ਵਿੱਚੋਂ ਸਾਰੇ ਜਿਵੇਂ ਜਿਵੇਂ ਕਿ ਉਹ ਗਾਂਹ ਪਹੁੰਚਦੇ ਨਾ, ਸਾਰੇ ਡੱਡੂ ਹੇਠਾਂ ਡਿੱਗਦੇ ਜਾਂਦੇ ਆ ਅਤੇ ਇੱਕ ਬਚ ਜਾਂਦਾ ਜਿਹੜਾ ਕਿ ਐਂਡ 'ਤੇ ਪਹੁੰਚ ਜਾਂਦਾ। ਉਹਦਾ ਇੱਕ ਦੋਸਤ ਹੁੰਦਾ ਬਾਂਦਰ, ਅਤੇ ਉਹ ਉਹਨੂੰ ਪੁੱਛਦਾ, ਕਹਿੰਦਾ ਕਿ ਤੂੰ ਕਿਵੇਂ ਚੜ੍ਹ ਗਿਆ, ਸਾਰੇ ਡਿੱਗ ਗਏ ਸੀ, ਇਹਨਾਂ ਤੋਂ ਤਾਂ ਚੜ੍ਹਿਆ ਨਹੀਂ ਗਿਆ, ਤਾਂ ਸਾਰੇ ਡਿੱਗ ਗਏ। ਅਤੇ ਉਹਨੇ ਹੱਸ ਕੇ ਅੱਗੋਂ ਜਵਾਬ ਜਿਹੜਾ ਦਿੱਤਾ ਸੀ ਨਾ, ਮੈਨੂੰ ਲੱਗਦਾ ਕਿ ਉਹ ਇੱਕ ਜਵਾਬ ਕਾਫੀ ਆ ਕਿ ਸਾਨੂੰ ਕੀ ਡਿਸੀਜਨ ਲੈਣਾ ਚਾਹੀਦਾ। ਉਹਨਾਂ ਦਾ ਜਵਾਬ ਸੀ, ਕਹਿੰਦਾ ਵੀ ਮੈਂ ਹੈਗਾ ਅਸਲ ਦੇ ਵਿੱਚ ਬੋਲਾ, ਮੈਨੂੰ ਕੁਛ ਸੁਣਾਈ ਨਹੀਂ ਦਿੰਦਾ ਆਲੇ ਦੁਆਲੇ ਮੇਰੇ ਕੀ ਹੋ ਰਿਹਾ, ਕੌਣ ਹੱਸ ਰਿਹਾ, ਕੌਣ ਮੇਰੇ 'ਤੇ ਗੱਲਾਂ ਕਰ ਰਿਹਾ। ਮੇਰਾ ਜਿਹੜਾ ਫੋਕਸ ਸੀਗਾ ਸਿਰਫ ਆਪਣੇ ਕੰਮ 'ਤੇ ਸੀਗਾ। ਮੈਂ ਦਰੱਖਤ 'ਤੇ ਚੜ੍ਹਨਾ ਸੀਗਾ, ਮੇਰੀ ਮੰਜ਼ਿਲ ਸੀਗੀ, ਮੈਨੂੰ ਸਿਰਫ ਉਹੀ ਦਿਖ ਰਹੀ ਸੀ। ਕਹਿੰਦਾ ਜੇ ਮੈਂ ਆਲੇ ਦੁਆਲੇ ਦਾ ਦੇਖਣ ਲੱਗ ਜਾਂਦਾ ਤਾਂ ਮੈਂ ਆਪਣੀ ਮੰਜ਼ਿਲ 'ਤੇ ਕਦੇ ਪਹੁੰਚ ਹੀ ਨਾ ਪਾਉਂਦਾ। ਕਹਿੰਦਾ ਵੀ ਮੇਰਾ ਅਤੇ ਦੂਜਿਆਂ ਦੇ ਵਿੱਚ ਕੀ ਫਰਕ ਰਹਿ ਜਾਂਦਾ, ਜਿਵੇਂ ਕਿ ਉਹ ਹੇਠਾਂ ਡਿੱਗ ਗਏ, ਉਵੇਂ ਮੈਂ ਡਿੱਗ ਜਾਣਾ ਸੀ। ਸੋ ਇੱਥੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਈ ਥਾਵਾਂ ਦੇ ਉੱਤੇ ਇਗਨੋਰ ਕਰਨ ਦਾ ਮਤਲਬ ਕੀ ਹੁੰਦਾ। ਇਗਨੋਰ ਕਰਨਾ ਇੱਕ ਅਲੱਗ ਚੀਜ਼ ਹੁੰਦੀ ਹੈ, ਜਵਾਬ ਦੇਣਾ ਇੱਕ ਅਲੱਗ ਚੀਜ਼ ਹੁੰਦੀ ਹੈ। Both are different. ਜਿੱਥੇ ਤੁਸੀਂ ਜਵਾਬ ਦੇਣ ਲੱਗ ਗਏ, ਉੱਥੇ ਤੁਹਾਡੀ ਐਨਰਜੀ ਖਤਮ ਹੋਣ ਲੱਗ ਜਾਣੀ ਆ, ਤੁਹਾਡੀ ਐਨਰਜੀ ਡਾਊਨ ਹੋਣ ਲੱਗ ਜਾਣੀ ਆ। ਇਹਦੇ ਉਲਟ ਕਿ ਜੇ ਅਸੀਂ ਆਪਣਾ ਕੰਮ 'ਤੇ ਫੋਕਸ ਕਰਾਂਗੇ, ਜਿਹੜੀ ਐਨਰਜੀ ਤੁਸੀਂ ਇੱਧਰ ਲਗਾ ਰਹੇ ਹੋ ਉਹੀ ਐਨਰਜੀ ਅਸੀਂ ਆਪਣੇ ਕੰਮ 'ਤੇ ਦੇ ਸਕਦੇ ਹਾਂ ਅਤੇ ਅਸੀਂ ਆਪਣਾ ਜਿਹੜਾ ਹੈਗਾ 100% ਰਿਜ਼ਲਟ ਉਸ ਚੀਜ਼ ਤੋਂ ਲੈ ਸਕਦੇ ਹਾਂ। ਪਰ ਅਸੀਂ ਕੀ ਕਰਦੇ ਹੁੰਦੇ ਹਾਂ, ਕਈ ਸਾਡੇ ਵਿੱਚੋਂ ਐਵੇਂ ਦੇ ਹੁੰਦੇ ਜਿਹੜੇ ਕਿ ਜਵਾਬ ਦੇਣ ਦੇ ਵਿੱਚ ਜ਼ਿਆਦਾ ਹੀ ਐਕਸਪਰਟ ਹੁੰਦੇ ਆ, ਜਿਨ੍ਹਾਂ ਨੂੰ ਇਹ ਲੱਗਦਾ ਹੁੰਦਾ ਕਿ ਮੈਂ ਪਤਾ ਨਹੀਂ ਹਰ ਇੱਕ ਨੂੰ ਕਰੈਕਟ ਕਰ ਲੂੰਗਾ, ਪਤਾ ਨਹੀਂ ਮੈਂ ਹਰ ਇੱਕ ਨੂੰ ਸੁਧਾਰ ਲੂੰਗਾ, ਜੋ ਕਿ ਅੱਜ ਦੇ ਸਮੇਂ ਇੰਪੋਸੀਬਲ ਆ। ਜੇ ਤੁਸੀਂ ਇੱਦਾਂ ਕਰਨ ਲੱਗ ਗਏ ਤਾਂ ਤੁਸੀਂ ਜਿੱਥੇ ਤੁਸੀਂ ਕੋਈ ਕੰਮ ਸਾਲ ਦੇ ਵਿੱਚ ਕਰਨਾ, ਮੇਬੀ ਤੁਹਾਨੂੰ 2 ਸਾਲ 3 ਸਾਲ ਲੱਗ ਜਾਣ ਉਸ ਕੰਮ ਨੂੰ। ਫਿਰ ਵੀ ਉਸ ਚੀਜ਼ ਦੀ ਕੋਈ ਗਰੰਟੀ ਨਹੀਂ ਹੈ ਸਾਨੂੰ ਕਿ ਅਸੀਂ ਉਸ ਚੀਜ਼ ਦੇ ਵਿੱਚ ਸਕਸੈਸਫੁਲ ਹੋਵਾਂਗੇ ਹੀ ਹੋਵਾਂਗੇ, ਕਿਉਂਕਿ ਅਸੀਂ ਆਲੇ ਦੁਆਲੇ ਦੀਆਂ ਵੀ ਬਹੁਤ ਚੀਜ਼ਾਂ ਆਲਰੇਡੀ ਆਪਣੇ ਦਿਮਾਗ ਦੇ ਵਿੱਚ ਭਰ ਲਈਆਂ ਨੇ। ਸਾਡੇ ਦਿਮਾਗ ਨੂੰ ਵੀ ਇੱਕ ਟਾਈਮ ਪੀਰੀਅਡ ਚਾਹੀਦਾ ਹੁੰਦਾ ਉਸ ਚੀਜ਼ ਨੂੰ ਸੋਚਣ ਦੇ ਲਈ, ਉਹਨਾਂ ਚੀਜ਼ਾਂ ਨੂੰ ਹਜ਼ਮ ਕਰਨ ਦੇ ਲਈ। ਇੱਕ ਹੋਰ ਪਰਫੈਕਟ ਐਗਜ਼ਾਮਪਲ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਦੇ, MS Dhoni ਬਾਰੇ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ, ਜਿਹਨੂੰ ਕਿ ਸਾਰਾ ਦੇਸ਼ ਪਸੰਦ ਕਰਦਾ, ਪਰ ਉਹਦੇ ਸ਼ੁਰੂਆਤੀ ਜਿਵੇਂ ਕਿ ਸਾਰਿਆਂ ਦੀ ਸਟਾਰਟਿੰਗ ਸੇਮ ਨਹੀਂ ਹੁੰਦੀ, ਹਰ ਕੋਈ ਲੱਕ ਲੈ ਕੇ ਨਹੀਂ ਆਉਂਦਾ, ਹਰ ਕੋਈ ਇੰਨਾ ਜ਼ਿਆਦਾ ਲੱਕੀ ਨਹੀਂ ਹੁੰਦਾ। ਜਦੋਂ ਉਹਨੇ ਆਪਣਾ ਇਸ ਕੈਰੀਅਰ ਦੇ ਵਿੱਚ ਪੈਰ ਰੱਖਿਆ ਸੀ ਨਵਾਂ ਨਵਾਂ, ਤਾਂ ਉਹਨੂੰ ਵੀ ਬਹੁਤ ਸਾਰੇ ਕ੍ਰਿਟੀਸਾਈਜ਼ ਦਾ ਸਾਹਮਣਾ ਕਰਨਾ ਪਿਆ ਸੀ। ਬਹੁਤ ਸਾਰੇ ਲੋਕਾਂ ਨੇ ਕਿਹਾ ਸੀ ਕਿ ਇਹ ਤਾਂ ਬੰਦਾ ਨਵਾਂ ਆ, ਇਹਨੂੰ ਤਾਂ ਬੈਟਿੰਗ ਕਰਨੀ ਨਹੀਂ ਆਉਂਦੀ, ਇਹ ਤਾਂ ਇਸ ਕੰਮ ਦੇ ਲਾਇਕ ਹੀ ਨਹੀਂ ਆ, ਬਹੁਤ ਸਾਰੀਆਂ ਗੱਲਾਂ। ਪਰ ਉਸਨੇ ਕਿਸੇ ਚੀਜ਼ ਦਾ ਰਿਐਕਟ ਨਹੀਂ ਕੀਤਾ ਅਤੇ ਆਪਣਾ ਕੰਮ ਵੱਲ ਚੱਲੀ ਗਿਆ, ਚੱਲੀ ਗਿਆ। ਅਤੇ ਉਸ ਤੋਂ ਬਾਅਦ ਕੀ ਹੋਇਆ? ਉਹ ਇੰਡੀਅਨ ਵਰਲਡ ਕੱਪ ਚੈਂਪੀਅਨ ਬਣ ਗਿਆ। ਅਤੇ ਫਿਰ ਉਹੀ ਲੋਕ ਕਹਿੰਦੇ ਸੀਗੇ ਕਿ ਇਹ ਆਪਣੇ ਗੱਲਾਂ ਨਾਲ ਨਹੀਂ, ਆਪਣੇ ਕੰਮ ਨਾਲ ਜਵਾਬ ਦਿੰਦਾ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਐਗਜ਼ਾਮਪਲਸ ਨੇ। ਉਹਦਾ ਵੀ ਇਹੀ ਮੰਨਣਾ ਸੀਗਾ ਕਿ ਜੇ ਮੈਂ ਉੱਥੇ ਇਕੱਲੇ ਇਕੱਲੇ ਨੂੰ ਜਵਾਬ ਦੇਣ ਲੱਗ ਜਾਂਦਾ ਤਾਂ ਮੈਂ ਆਪਣੀ ਮੰਜ਼ਿਲ 'ਤੇ ਕਦੇ ਪਹੁੰਚ ਹੀ ਨਹੀਂ ਸੀ ਪਾਉਣਾ। ਤਾਂ ਅੱਜ ਜਿਹੜੇ ਸਾਡੇ ਵਰਗੇ ਉਹਨੂੰ ਦੇਖ ਕੇ ਤਾੜੀਆਂ ਮਾਰਦੇ ਆ, ਉਹਦੇ ਤੋਂ ਮੋਟੀਵੇਟ ਹੁੰਦੇ ਆ, ਉਹਦੇ ਤੋਂ ਐਗਜ਼ਾਮਪਲਸ ਲੈਂਦੇ ਆ, ਤਾਂ ਸਾਡੇ ਵਰਗਿਆਂ ਨੇ ਫਿਰ ਉੱਥੇ ਇਹੀ ਕਹਿਣਾ ਸੀਗਾ ਕਿ ਇਹ ਬੰਦਾ ਫੇਲ ਹੋ ਗਿਆ ਲਾਈਫ ਦੇ ਵਿੱਚ, ਇਹ ਸਕਸੈਸਫੁਲ ਨਹੀਂ ਹੋਇਆ। ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਉਹਨਾਂ ਲੋਕਾਂ ਨੂੰ ਹੀ ਯਾਦ ਕੀਤਾ ਜਾਂਦਾ ਜਿਨ੍ਹਾਂ ਨੇ ਲਾਈਫ ਦੇ ਵਿੱਚ ਕੁਛ ਕੀਤਾ ਹੁੰਦਾ। ਤੁਸੀਂ ਦੂਜਿਆਂ ਦੇ ਲਈ ਇੱਕ ਐਗਜ਼ਾਮਪਲ ਸੈੱਟ ਕਰੋ, ਨਾ ਕਿ ਲੋਕਾਂ ਨੂੰ ਇਹ ਸੋਚਣਾ ਪਏ ਕਿ ਜੇ ਇਹਦੇ ਕੋਲ ਬੈਠਾਂਗੇ ਸਾਨੂੰ ਤਾਂ negativity ਆਊਗੀ, ਕਿ ਜੇ ਲਾਈਫ ਦੇ ਵਿੱਚ ਆਪ ਕੁਛ ਨਹੀਂ ਕੀਤਾ ਤਾਂ ਤੁਸੀਂ ਦੂਜੇ ਨੂੰ ਕੀ ਸਿਖਾ ਸਕਦੇ ਹੋ। ਸੋ ਹਮੇਸ਼ਾ ਪ੍ਰੋਡਕਟਿਵ ਬਣਨ ਦੀ ਕੋਸ਼ਿਸ਼ ਕਰੀਦੀ ਹੁੰਦੀ ਹੈ। ਬਹੁਤ ਸਾਰੇ ਸੈਲੀਬ੍ਰਿਟੀਜ਼ ਨੇ ਜਿਨ੍ਹਾਂ ਨੂੰ ਬਹੁਤ ਸਾਰੇ ਕ੍ਰਿਟੀਸਿਜ਼ਮ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇਹ ਚੀਜ਼ ਤਾਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਹਰ ਕੋਈ ਆਪਣੇ 'ਚ ਇੱਕ ਨਾ ਸਕਸੈਸ ਪੁਆਇੰਟ ਦੇ ਉੱਤੇ ਆਪਾਂ ਸਾਰਿਆਂ ਨੂੰ ਖੜ੍ਹੇ ਦੇਖਦੇ ਹਾਂ, ਪਰ ਉਹਨਾਂ ਦੇ ਪਿੱਛੇ ਦੀ ਸਟਰਗਲ ਕਿੰਨੀ ਰਹੀ ਹੁੰਦੀ ਹੈ, ਉਹ ਚੀਜ਼ ਨੂੰ ਕੋਈ ਜਾਣਨਾ ਨਹੀਂ ਚਾਹੁੰਦਾ, ਕੋਈ ਸਮਝਣਾ ਨਹੀਂ ਚਾਹੁੰਦਾ। ਅੱਜ ਤੁਸੀਂ ਸਕਸੈਸਫੁਲ ਹੋ ਜਾਓ, ਲਾਈਫ ਦੇ ਕੁਛ ਬਣ ਜਾਓਗੇ, ਇਹੀ ਲੋਕ ਤਾੜੀਆਂ ਮਾਰਨ ਲੱਗ ਜਾਣਗੇ। ਪਰ ਜੇ ਤੁਸੀਂ ਫੇਲ ਹੋ ਜਾਓਗੇ ਲਾਈਫ ਦੇ ਵਿੱਚ, ਜਾਂ ਤੁਸੀਂ ਈਵਨ ਕਿ ਕੋਈ ਇਨੀਸ਼ੀਏਟਿਵ ਹੀ ਨਹੀਂ ਲਿਆ ਕਿਸੇ ਚੀਜ਼ ਨੂੰ ਕਰਨ ਦੇ ਲਈ, ਫਿਰ ਤੁਹਾਨੂੰ ਬਹੁਤ ਜ਼ਿਆਦਾ ਤਾਅਨੇ, ਚਾਹੇ ਤੁਸੀਂ ਪਹਿਲਾਂ ਸੁਣ ਲਓ, ਚਾਹੇ ਤੁਸੀਂ ਬਾਅਦ 'ਚ ਸਾਰੀ ਉਮਰ ਸੁਣ ਲਓ। ਸੋ ਮੈਨੂੰ ਲੱਗਦਾ ਸਾਰੀ ਲਾਈਫ ਸੁਣਨ ਦੇ ਨਾਲੋਂ ਪਹਿਲਾਂ ਹੀ ਸੁਣਨੇ ਠੀਕ ਰਹਿੰਦੇ ਆ। ਬਾਅਦ ਦੇ ਵਿੱਚ ਲਾਈਫ ਤੁਹਾਡੀ ਬੋਝ ਲੱਗਣ ਲੱਗ ਜਾਂਦੀ ਹੈ। ਬਹੁਤ ਸਾਰੇ ਲੋਕ ਐਵੇਂ ਦੇ ਆ ਜਿਹੜੇ ਕਿ ਬਹੁਤ ਸਾਰੇ ਗਲਤ ਸਟੈਪ ਲੈ ਲੈਂਦੇ ਆ, ਕਿਉਂਕਿ ਉਹਨਾਂ ਕੋਲੋਂ ਇਹ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ, ਉਹ ਇੰਨੇ ਕੈਪੇਬਲ ਨਹੀਂ ਹੁੰਦੇ ਕਿ ਉਹ ਲੋਕਾਂ ਦੀਆਂ ਗੱਲਾਂ ਸੁਣ ਸਕਣ। ਮੈਂ ਇਹ ਚੀਜ਼ਾਂ ਤਾਂ ਗੱਲਾਂ ਡਿਸਕਸ ਕਰ ਰਹੀ ਹਾਂ ਕਿਉਂਕਿ ਬਹੁਤ ਸਾਰੇ ਲੋਕਾਂ ਦਾ ਮਾਈਂਡ ਸੈੱਟ ਇੱਥੇ ਤੱਕ ਹੈਗਾ। ਬਹੁਤ ਸਾਰੇ ਲੋਕਾਂ ਨੂੰ ਦੇਖਿਆ ਜਿਹੜੇ ਕਿ ਮੈਂਟਲੀ ਵੀਕ ਨੇ ਬਹੁਤ ਜ਼ਿਆਦਾ, ਉਹਨਾਂ ਨੂੰ ਆਪਣੇ ਨਾਲੋਂ ਜ਼ਿਆਦਾ ਦੂਜਿਆਂ ਦੀ ਫਿਕਰ ਰਹਿੰਦੀ ਹੈ ਕਿ ਲੋਕ ਮੇਰੇ ਬਾਰੇ ਕੀ ਸੋਚਣਗੇ। ਇਸ ਚੱਕਰ ਦੇ ਵਿੱਚ ਬਹੁਤ ਸਾਰੇ ਸਾਲ ਲੰਘਾ ਦਿੰਦੇ ਆ। ਇਹ ਸਾਰੀਆਂ ਚੀਜ਼ਾਂ ਸੁਣਨ ਦੇ ਲਈ ਸਾਡੇ 'ਚ ਉਹ ਸਹਿਣਸ਼ੀਲਤਾ ਹੋਣੀ ਚਾਹੀਦੀ ਹੈ, ਪੇਸ਼ੈਂਸ ਹੋਣਾ ਚਾਹੀਦਾ ਸਾਡੇ ਦੇ ਵਿੱਚ। ਹੁਣ ਇਹ ਸਾਰੀਆਂ ਚੀਜ਼ਾਂ ਰਿਲੇਟ ਹੀ ਕਰਦੀਆਂ ਨੇ, ਚਾਹੇ ਤੁਸੀਂ ਗੁੱਸੇ ਨੂੰ ਲੈ ਕੇ ਲਾ ਲਓ। ਜੇ ਅਸੀਂ ਇੱਦਾਂ ਗੁੱਸਾ ਕਰਾਂਗੇ, ਛੋਟੀ ਛੋਟੀ ਗੱਲ 'ਤੇ ਰਿਐਕਟ ਕਰਾਂਗੇ, ਤਾਂ ਤੁਸੀਂ ਨੁਕਸਾਨ ਆਪਣਾ ਖੁਦ ਦਾ ਹੀ ਕਰੋਗੇ, ਕਿਸੇ ਦਾ ਇਹਦੇ 'ਚ ਕੁਛ ਨਹੀਂ ਜਾਣਾ। ਦੂਜੀ ਗੱਲ ਜਿਹੜੀ ਮੈਂ ਸਭ ਤੋਂ ਜ਼ਰੂਰੀ ਸਿੱਖਦੀ ਹਾਂ ਕਿ ਜਿਹੜੇ ਇਹ ਲੋਕ ਹੁੰਦੇ ਨੇ, ਇਹ ਤੁਹਾਡੀ ਕਮਜ਼ੋਰੀ ਦਾ ਫਾਇਦਾ ਉਠਾਉਂਦੇ ਆ। ਤੁਹਾਡੀ ਕਮਜ਼ੋਰੀ ਪਤਾ ਲੱਗ ਗਈ ਇੱਕ ਵਾਰੀ ਤਾਂ ਪਤਾ ਲੱਗ ਜਾਂਦਾ ਕਿ ਇਹ ਇਨਸਾਨ ਜਿਹਦਾ ਹਰਟ ਕਿਵੇਂ ਹੁੰਦਾ, ਕਿਹੜੀ ਗੱਲ ਆ ਜਿਹੜੀ ਇਹਨੂੰ ਤਕਲੀਫ ਪਹੁੰਚਾਉਂਦੀ ਆ। ਬਹੁਤ ਸਾਰੇ ਲੋਕ ਨੇ ਅੱਜ ਕੱਲ੍ਹ, ਬਹੁਤ ਘੱਟ ਹੋਣਗੇ ਜਿਹੜੇ ਤੁਹਾਡੀ ਖੁਸ਼ੀ 'ਚ ਖੁਸ਼ ਅਤੇ ਦੁੱਖ ਦੇ ਵਿੱਚ ਦੁਖੀ ਹੋਣਗੇ। ਅਦਰਵਾਈਜ਼ ਜ਼ਿਆਦਾਤਰ ਲੋਕਾਂ ਨੂੰ ਖੁਸ਼ੀ ਮਿਲਦੀ ਹੈ ਇਸ ਚੀਜ਼ ਦੇ ਵਿੱਚ ਜਦੋਂ ਕਿਸੇ ਦੂਜੇ ਇਨਸਾਨ ਨੂੰ ਉਹ ਦੁਖੀ ਦੇਖਦੇ ਆ। ਅੱਜ ਕੱਲ੍ਹ ਹਰ ਦੂਜੇ ਤੀਜੇ ਇਨਸਾਨ ਦੀ ਇਹ ਸਟੋਰੀ ਬਣੀ ਹੋਈ ਹੈ। ਕਿਸੇ ਨੇ ਥੋੜ੍ਹਾ ਜਿਹਾ ਕੁਛ ਕਿਹਾ ਜੀ, ਮੇਰੇ ਦਿਲ 'ਤੇ ਗੱਲ ਲੱਗ ਗਈ, ਮੈਨੂੰ ਇਹ ਕਿਉਂ ਕਹਿ ਤਾ, ਮੈਂ ਡਿਪਰੈਸ਼ਨ 'ਚ ਚੱਲ ਗਿਆ, ਮੈਂ ਇਹ ਹੋ ਗਿਆ, ਮੈਂ ਉਹ ਹੋ ਗਿਆ। ਪਹਿਲੇ ਸਮਿਆਂ ਦੇ ਵਿੱਚ ਡਿਪਰੈਸ਼ਨ ਦਾ ਮਤਲਬ ਤੱਕ ਨਹੀਂ ਸੀ ਪਤਾ ਹੁੰਦਾ ਲੋਕਾਂ ਨੂੰ, ਬਜ਼ੁਰਗਾਂ ਨੂੰ, ਕਿ ਉਹ ਹੁੰਦੀ ਕੀ ਚੀਜ਼ ਆ। ਜਿਵੇਂ ਜਿਵੇਂ ਕਿ ਅਸੀਂ ਸੋਸ਼ਲ ਮੀਡੀਆ ਨੂੰ ਫੋਲੋ ਕਰਦੇ ਹਾਂ, ਅਸੀਂ ਆਲਾ ਦੁਆਲਾ ਦੇਖਦੇ ਹਾਂ, ਜਿਵੇਂ ਮਾਹੌਲ ਚੇਂਜ ਹੋ ਗਿਆ, ਉਹਦੇ ਨਾਲ ਨਾਲ ਹੀ ਸਾਡੀ ਸੋਚ ਦੇ ਵਿੱਚ ਵੀ ਬਦਲਾਅ ਆਉਣਾ ਲੱਗ ਗਿਆ। ਚੰਗੀਆਂ ਚੀਜ਼ਾਂ ਦੇ ਵਿੱਚ ਬਦਲਾਅ ਆਉਣਾ ਜ਼ਰੂਰੀ ਆ, ਜੇ ਨਹੀਂ ਸਮੇਂ ਦੇ ਨਾਲ ਚੱਲਾਂਗੇ ਤਾਂ ਪਿੱਛੇ ਰਹਿ ਜਾਂਗੇ। ਪਰ ਇਹਦੇ ਨਾਲ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਸਾਰੀਆਂ ਮਾੜੀਆਂ ਚੀਜ਼ਾਂ ਹੀ ਫੋਲੋ ਕਰੀ ਜਾਣੀਆਂ ਨੇ, ਅਸੀਂ ਉਹ ਵੀ ਚੀਜ਼ਾਂ ਫੋਲੋ ਕਰੀ ਜਾਂਦੇ ਜਿਹਦੇ ਨਾਲ ਸਾਡਾ ਨੁਕਸਾਨ ਹੁੰਦਾ। ਐਟਲੀਸਟ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਇਹ ਚੀਜ਼ ਮੇਰਾ ਨੁਕਸਾਨ ਕਰ ਰਹੀ ਹੈ ਤਾਂ ਮੈਂ ਇਹ ਚੀਜ਼ ਨਾ ਕਰਾਂ। ਕਦੇ ਵੀ ਕਿਸੇ ਦੂਜੇ ਇਨਸਾਨ ਦੇ ਹੱਥ 'ਚ ਆਪਣਾ ਰਿਮੋਟ ਨਾ ਦਿਆ ਕਰੋ ਲਾਈਫ ਦਾ ਕਿ ਉਹ ਜਿੱਧਰ ਨੂੰ ਚਾਹਵੇ ਤੁਹਾਨੂੰ ਨਚਾਵੇ ਕਠਪੁਤਲੀਆਂ ਦੀ ਤਰ੍ਹਾਂ। ਉਹ ਤੁਹਾਡੀ ਕਮਜ਼ੋਰੀ ਦਾ ਫਾਇਦਾ ਉਠਾਉਣ, ਉਹਨਾਂ ਨੂੰ ਪਤਾ ਹੋਵੇ ਕਿ ਤੁਸੀਂ ਕਿਹੜੀ ਚੀਜ਼ ਤੋਂ ਖਿਝਦੇ ਹੋ, ਕਿਹੜੀ ਚੀਜ਼ ਤੋਂ ਰੋਂਦੇ ਹੋ, ਕਿਹੜੀ ਚੀਜ਼ ਤੋਂ ਹੱਸਦੇ ਹੋ, ਤਾਂ ਕਿ ਉਹੀ ਉਹੀ ਚੀਜ਼ਾਂ ਤੁਹਾਡੀ ਲਾਈਫ ਦੇ ਵਿੱਚ ਰਿਪੀਟ ਹੋਈ ਜਾਂਦੀਆਂ ਨੇ। ਵੀ ਜਿਹੜੇ ਇਹ ਲੋਕ ਹੁੰਦੇ ਨੇ, ਸਾਨੂੰ ਆਪਣੇ ਤਰੀਕੇ ਨਾਲ ਹੀ ਚਲਾਉਣਾ ਚਾਹੁੰਦੇ ਆ। ਬਹੁਤ ਸਾਰੀਆਂ ਐਗਜ਼ਾਮਪਲਸ ਨੇ। ਹੁਣ ਆਪਾਂ ਇੱਥੇ ਐਗਜ਼ਾਮਪਲ ਜੇ ਆਪਾਂ ਸਿੰਗਰਸ ਦੀ ਵੀ ਲਈਏ, ਜਿਵੇਂ ਕਿ ਆਪਾਂ ਮਨਕੀਰਤ ਔਲਖ ਨੂੰ ਦੇਖਦੇ ਹਾਂ ਕਿ ਉਹਨਾਂ ਨੇ ਹੜ੍ਹਾਂ ਦੇ ਵਿੱਚ ਕਿੰਨੀ ਜ਼ਿਆਦਾ ਮਦਦ ਕੀਤੀ ਹੈ। ਆਪਾਂ ਨੂੰ ਨਹੀਂ ਪਤਾ ਕਿ ਕਿਸੇ ਇਨਸਾਨ ਦੇ ਮਨ ਦੇ ਵਿੱਚ ਕੀ ਚੱਲ ਰਿਹਾ, ਪਰ ਤੁਸੀਂ ਕਮੈਂਟਾਂ ਦੇ ਵਿੱਚ ਦੇਖਿਓ, 50-50 ਹੋਇਆ ਪਿਆ ਸੀਗਾ। ਬਹੁਤ ਲੋਕ ਉਹਨੂੰ ਚੰਗਾ ਕਹਿ ਰਹੇ ਸੀ, ਉੱਥੇ ਕੁਛ ਕੁ ਲੋਕ ਇਹ ਕਹਿ ਰਹੇ ਸੀ ਜੀ ਇਹ ਤਾਂ ਪਖੰਡ ਕਰਦਾ ਜੀ, ਇਹ ਤਾਂ ਇਹ ਹੈ ਜੀ, ਇਹ ਤਾਂ ਉਹ ਹੈ। ਸੋ ਅਸੀਂ ਮਤਲਬ ਕਹਿਣ ਦਾ ਭਾਵ ਬਹੁਤ ਛੇਤੀ ਜੱਜਮੈਂਟ ਲਾ ਲੈਂਦੇ ਹਾਂ। ਸੋ ਕਿਤੇ ਨਾ ਕਿਤੇ ਜੇ ਤੁਸੀਂ ਖੁਦ ਨਹੀਂ ਕਮੈਂਟ ਰੀਡ ਕਰਦੇ, ਤੁਹਾਡੇ ਜਿਹੜੇ ਨੋਨ 'ਚ ਹੁੰਦੇ ਆ, ਕੋਈ ਨਾ ਕੋਈ ਤਾਂ ਉਹ ਕਮੈਂਟ ਭੇਜਦਾ ਹੀ ਹੋਣਾ, ਕੋਈ ਨਾ ਤਾਂ ਉਹ ਇਹਨੂੰ ਦੱਸਦਾ ਹੀ ਹੋਣਾ ਕਿ ਫਲਾਨਾ ਤੇਰੇ ਬਾਰੇ ਇਹ ਬੋਲ ਰਿਹਾ। ਸੋ ਜੇ ਹੁਣ ਹਰ ਕੋਈ ਇਨਸਾਨ ਉਹਨਾਂ ਚੀਜ਼ਾਂ ਨੂੰ ਫੜ ਕੇ ਬੈਠੂਗਾ, ਮੈਂ ਕਹਿੰਦੀ ਹਾਂ ਤੁਸੀਂ ਨੈਗੇਟਿਵ ਦੀ ਥਾਂ 'ਤੇ ਪੋਜ਼ੀਟਿਵ ਲੋਕਾਂ ਨੂੰ ਦੇਖੋ ਕਿ ਤੁਹਾਨੂੰ ਪੋਜ਼ੀਟਿਵਿਟੀ ਵੀ ਤਾਂ ਮਿਲ ਰਹੀ ਹੈ, ਤੁਹਾਨੂੰ ਬਹੁਤ ਲੋਕ ਚੰਗਾ ਵੀ ਤਾਂ ਕਹਿ ਰਹੇ ਆ, ਤੁਹਾਨੂੰ ਪਤਾ ਹੈ ਕਿ ਤੁਸੀਂ ਸਹੀ ਕੰਮ ਕਰ ਰਹੇ ਹੋ, ਤੁਹਾਨੂੰ ਇਹਨਾਂ ਚੀਜ਼ਾਂ 'ਤੇ ਧਿਆਨ ਨਹੀਂ ਦੇਣਾ ਚਾਹੀਦਾ, ਕਿਉਂਕਿ ਇਹ ਗੱਲਾਂ ਤੁਹਾਨੂੰ ਅੱਗੇ ਜਾ ਕੇ ਮਾਨਸਿਕ ਰੋਗੀ ਬਣਾ ਦੇਣਗੀਆਂ। ਅਤੇ ਬਾਅਦ ਦੇ ਵਿੱਚ ਬਲੀਵ ਕਰਿਓ ਕਿ ਇਹ ਇੱਕ ਐਵੇਂ ਦੀ ਬਿਮਾਰੀ ਆ, ਡਿਪਰੈਸ਼ਨ, ਐਂਜਾਇਟੀ ਆ, ਜਿਹੜਾ ਬੰਦਾ ਇੱਕ ਵਾਰੀ ਇਹਦਾ ਸ਼ਿਕਾਰ ਹੋ ਜਾਂਦਾ, ਉਹਨੂੰ ਚਾਹ ਕੇ ਵੀ ਛੇਤੀ ਤੋਂ ਛੇਤੀ ਨਾ ਕੋਈ ਉਹਨੂੰ ਡਾਕਟਰ ਠੀਕ ਕਰ ਪਾਉਂਦਾ, ਨਾ ਹੀ ਉਹਨੂੰ ਕੋਈ ਫੈਮਿਲੀ ਮੈਂਬਰ ਠੀਕ ਕਰ ਪਾਉਂਦਾ। ਕਿੰਨੇ ਲੋਕ ਨੇ, ਤੁਸੀਂ ਉਹਨਾਂ ਦੇ ਇੰਟਰਵਿਊਜ਼ ਦੇਖਿਆ ਕਰੋ ਜਿਹੜੇ ਇਹ ਚੀਜ਼ 'ਚੋਂ ਨਿਕਲਿਆ, ਬਟ ਉਹਨਾਂ ਨੂੰ ਬਹੁਤ ਸਮਾਂ ਲੱਗ ਗਿਆ, ਬਹੁਤ ਉਹਨਾਂ ਨੇ ਟਾਈਮ ਲਿਆ, ਸਮਝਿਆ। ਆਪਣੇ ਆਪ ਨੂੰ ਬਹੁਤ ਜ਼ਿਆਦਾ ਮਜ਼ਬੂਤ ਬਣਾਇਆ ਕਰੋ। ਇੱਦਾਂ ਛੋਟੀ ਛੋਟੀ ਗੱਲਾਂ ਦੇ ਉੱਤੇ ਹਿੰਮਤ ਨਾ ਹਾਰ ਕੇ ਬੈਠ ਜਾਇਆ ਕਰੋ। ਇਹ ਨਾ ਸੋਚਿਆ ਕਰੋ ਕਿ ਜੇ ਫਲਾਨਾ ਮੇਰੇ ਬਾਰੇ ਇਹ ਕਹੂਗਾ ਤਾਂ ਮੈਂ ਕੋਈ ਕੰਮ ਸ਼ੁਰੂ ਹੀ ਨਹੀਂ ਕਰਨਾ, ਜਾਂ ਮੇਰੇ 'ਤੇ ਹੱਸੂਗਾ ਜਾਂ ਮੇਰੇ 'ਤੇ ਇਹ ਹੋਊਗਾ। ਇਸ ਤਰ੍ਹਾਂ ਤਾਂ ਜ਼ਿੰਦਗੀ ਦੇ ਵਿੱਚ ਕਦੇ ਅੱਗੇ ਵੱਧ ਹੀ ਨਹੀਂ ਪਾਵਾਂਗੇ। ਜਿਵੇਂ ਮੈਂ 2016 ਤੋਂ ਆਈਲੈਟਸ ਕਰਨ ਲੱਗੀ ਹੋਈ ਸੀਗੀ, ਉਸ ਤੋਂ ਬਾਅਦ ਫਿਰ ਕੋਈ ਨਾ ਕੋਈ ਪ੍ਰੋਬਲਮ ਘਰ ਦੇ ਵਿੱਚ ਆ ਗਈ। ਤੁਹਾਨੂੰ ਇੱਥੇ ਆਪਣੀ ਐਗਜ਼ਾਮਪਲ ਦਿੰਦੀ ਹਾਂ, ਪਤਾ ਨਹੀਂ ਹੁਣ ਤੁਹਾਡੇ 'ਚੋਂ ਬਹੁਤ ਸਾਰੇ ਲੋਕਾਂ ਨੂੰ, ਮੈਂ ਜਿਵੇਂ ਕਿ ਪਹਿਲਾਂ ਤੁਹਾਨੂੰ ਕਹਿ ਹੀ ਚੁੱਕੀ ਹਾਂ ਕਿ ਹਰ ਇੱਕ ਦੀ ਆਪਣੀ ਆਪਣੀ ਥਿੰਕਿੰਗ ਆ। ਇਸ ਚੀਜ਼ ਨੂੰ ਮੈਂ ਪਹਿਲਾਂ ਹੀ ਕਵਰ ਕਰਕੇ ਚੱਲਦੀ ਹਾਂ ਕਿ ਹਰ ਇੱਕ ਨੂੰ ਤੁਸੀਂ ਖੁਸ਼ ਨਹੀਂ ਕਰ ਸਕਦੇ, ਹਰ ਇੱਕ ਦੀ ਤੁਸੀਂ ਥਿੰਕਿੰਗ ਨਹੀਂ ਚੇਂਜ ਕਰ ਸਕਦੇ, ਹਰ ਇੱਕ ਦਾ ਤੁਹਾਡਾ ਆਪਣਾ ਸਿਸਟਮ ਹੁੰਦਾ, ਤੁਹਾਡਾ ਆਪਣਾ ਮਾਹੌਲ ਹੁੰਦਾ। ਤਾਂ ਮੈਂ ਜਦੋਂ ਜਾਂਦੀ ਸੀਗੀ, ਉਸ ਤੋਂ ਬਾਅਦ ਬੇਟਾ ਛੋਟਾ ਸੀਗਾ, ਮੈਨੂੰ ਇੱਕ ਵਾਰੀ ਮੋਗੇ ਇਹਨਾਂ ਨੇ ਲਾਤਾ, ਉੱਥੇ ਸੀਗਾ ਇੱਕ ਸੈਂਟਰ ਵੀ ਤੁਸੀਂ ਉੱਥੇ ਹੀ ਰਹਿਣਾ ਸੀ। ਮੇਰਾ ਨਹੀਂ ਦਿਲ ਲੱਗਿਆ ਉੱਥੇ ਅਤੇ ਮੇਰੇ ਖਿਆਲ ਮਹੀਨਾ ਕੁ ਲਗਾਇਆ ਅਤੇ ਮੈਂ ਆ ਗਈ। ਮੈਂ ਫਿਰ ਉਸ ਤੋਂ ਬਾਅਦ ਮੈਂ ਕਿਤੇ ਸਾਡੇ ਨੇੜੇ ਦੇ ਸ਼ਹਿਰ ਦੇ ਵਿੱਚ ਲੱਗੀ, ਉੱਥੇ ਅਪ ਡਾਊਨ ਕਰਦੀ ਸੀਗੀ। ਜੇ ਮੈਂ ਉੱਥੇ ਲੋਕਾਂ ਦੀ ਸੁਣਨ ਲੱਗ ਜਾਂਦੀ, ਮੇਰੇ 'ਤੇ ਮੈਂਟਲੀ ਪ੍ਰੈਸ਼ਰ ਬਹੁਤ ਜ਼ਿਆਦਾ ਪੈਣਾ ਸੀ। ਤਾਂ ਫਿਰ ਮੈਂ ਆਪਣੀ ਫੈਮਿਲੀ ਦਾ ਹੀ ਦੇਖੂੰਗੀ ਪਹਿਲਾਂ, ਆਪਣਾ ਦੇਖੂੰਗੀ, ਨਾ ਕਿ ਮੈਂ ਸਾਰੇ ਲੋਕਾਂ ਦਾ ਦੇਖੂੰਗੀ। ਇਹ ਤਾਂ ਇੱਕ ਇੱਕ ਐਗਜ਼ਾਮਪਲ ਹੋ ਗਈ। ਸੋ ਮੇਰੇ ਕਹਿਣ ਦਾ ਭਾਵ ਆ ਕਿ ਲੋਕ ਬਹੁਤ ਕੁਛ ਕਹਿੰਦੇ ਆ। Then ਉਸ ਤੋਂ ਬਾਅਦ ਰਿਫਿਊਜ਼ਲ ਆ ਗਈ, ਕੇਸ ਸਾਡਾ ਥੋੜ੍ਹਾ ਜਿਹਾ ਕੰਪਲੀਕੇਟਡ ਹੋ ਗਿਆ, ਨਹੀਂ ਸੀ ਛੇਤੀ ਵੀਜ਼ਾ ਲੱਗ ਰਿਹਾ।
ਕੋਈ ਮੈਰਿਜ ਨਹੀਂ ਸੀ ਅਟੈਂਡ ਕਰਨ ਦਿੰਦੇ ਹੁੰਦੇ, ਜਿੱਥੇ ਵੀ ਜਾਣਾ, ਕੋਈ ਪ੍ਰੋਗਰਾਮ 'ਤੇ ਜਾਣਾ, ਤੁਹਾਨੂੰ ਐਵੇਂ ਦੀਆਂ ਗੱਲਾਂ ਸੁਣਨ ਨੂੰ ਬਹੁਤ ਜ਼ਿਆਦਾ ਮਿਲਦੀਆਂ ਨੇ। ਲੱਗਿਆ ਨਹੀਂ, ਮਤਲਬ ਕਿ ਲੋਕ ਤੁਹਾਨੂੰ ਬਹੁਤ ਤਰੀਕੇ ਨਾਲ ਤੋੜਨ ਦੀ ਕੋਸ਼ਿਸ਼ ਕਰਦੇ ਆ ਤਾਂ ਕਿ ਤੁਸੀਂ ਹਰਟ ਹੋਵੋ। ਤਾਂ ਉੱਥੇ ਤੁਸੀਂ ਦੇਖਣਾ ਹੁੰਦਾ ਕਿ ਤੁਸੀਂ, ਔਰ ਮੈਂ ਕਦੇ ਕਿਸੇ ਨੂੰ ਜਵਾਬ ਨਹੀਂ ਸੀ ਦਿੱਤਾ ਗੱਲਾਂ ਨਾਲ। ਮੈਂ ਇਹ ਚੀਜ਼ 'ਤੇ ਬਿਲਕੁਲ ਨਹੀਂ ਐਗਰੀ ਕਰਦੀ ਕਿ ਤੁਸੀਂ ਹਰ ਇੱਕ ਨੂੰ ਜਵਾਬ ਦਿਓ। ਉਲਟਾ ਕਿ ਤੁਸੀਂ ਜਵਾਬ ਦੇ ਕੇ ਖੁਦ ਹੀ ਬੁਰੇ ਬਣ ਜਾਂਦੇ ਹੋ। ਉਹਦੇ ਉਲਟਾ ਕਿ ਉਸਨੂੰ ਇੱਕ ਸਮਾਈਲ ਦੇ ਨਾਲ ਰਿਐਕਟ ਕਰੋ ਅਤੇ ਆਪਣਾ ਮੂਵ ਔਨ ਹੋ ਅੱਗੇ, ਤਾਂ ਕਿ ਸਾਹਮਣੇ ਵਾਲੇ ਨੂੰ ਲੱਗੇ ਕਿ ਬੰਦਾ ਕੋਈ ਰਿਐਕਟ ਹੀ ਨਹੀਂ ਕਰ ਰਿਹਾ। ਤਾਂ ਇੱਕ ਵਾਰੀ ਕਹੂ, ਦੋ ਵਾਰੀ ਕਹੂ, ਉਸ ਤੋਂ ਬਾਅਦ ਉਹਨੇ ਕਹਿਣਾ ਛੱਡ ਦੇਣਾ, ਉਹਨੂੰ ਪਤਾ ਲੱਗ ਜਾਣਾ ਕਿ ਇਸ ਬੰਦੇ 'ਤੇ ਕੋਈ ਅਸਰ ਨਹੀਂ ਹੋ ਰਿਹਾ। ਹੁਣ ਮੈਂ ਇੱਥੋਂ ਦੀ ਤੁਹਾਨੂੰ ਸਟੋਰੀ ਦੱਸਦੀ ਹਾਂ, ਚਲੋ ਉਹ ਤਾਂ ਇੱਕ ਗੱਲ ਹੋ ਗਈ। ਇੱਥੇ ਦੀ ਜਿਹੜੀ ਅੱਜ ਦੀ ਸਿਚੁਏਸ਼ਨ ਬਣੀ ਹੋਈ ਇੰਨੀ ਕੁ ਜ਼ਿਆਦਾ ਕ੍ਰਿਟੀਕਲ ਆ, ਖਾਸ ਕਰਕੇ ਸਟੂਡੈਂਟਸ ਵੀ ਨੇ ਜਿਹੜੇ ਮੈਂਟਲੀ ਇੰਨੇ ਕੁ ਜ਼ਿਆਦਾ ਅਪਸੈਟ ਨੇ, ਔਰ ਅੱਧੇ ਤੋਂ ਵੱਧ ਤਾਂ ਇਸ ਗੱਲ ਦੇ ਕਰਕੇ ਹੀ ਵਾਪਸ ਨਹੀਂ ਜਾਂਦੇ ਕਿ ਲੋਕ ਕੀ ਕਹਿਣਗੇ, ਹਜੇ ਤਾਂ ਸਾਡਾ ਕਰਜ਼ਾ ਨਹੀਂ ਲਿਆ, ਇਹ ਆ ਜੋ। ਹਜੇ ਘਰ ਦੇ ਤਾਂ ਭਾਵੇਂ ਮਨ ਨੂੰ ਸਮਝਾਈ ਲੈਣ, ਕਿਉਂਕਿ ਘਰਦਿਆਂ ਨੂੰ ਤਾਂ ਇਹ ਹੁੰਦਾ ਕਿ ਸਾਡਾ ਬੱਚਾ ਆ, ਬੱਚੇ ਤੋਂ ਉੱਪਰ ਤਾਂ ਕੁਛ ਨਹੀਂ, ਪਰ ਜਿਹੜਾ ਤੁਹਾਡਾ ਆਲਾ ਦੁਆਲਾ, ਤੁਹਾਡਾ ਸਰਕਲ ਆ, ਉਹੀ ਨਹੀਂ ਤੁਹਾਨੂੰ ਟਿਕਣ ਦਿੰਦਾ। ਉਹਨਾਂ ਨੇ ਹੀ ਤੁਹਾਨੂੰ ਇੰਨੀਆਂ ਜ਼ਿਆਦਾ ਗੱਲਾਂ ਕਰਨੀਆਂ ਹੁੰਦੀਆਂ ਨੇ। ਪਤਾ ਨਹੀਂ ਤੁਸੀਂ ਇਸ ਗੱਲ ਦੇ ਵਿੱਚ ਕਿੰਨਾ ਕੁ ਜ਼ਿਆਦਾ ਸਹਿਮਤ ਹੋਵੋਗੇ। ਨਿਊਜ਼ ਵਗੈਰਾ ਤਾਂ ਤੁਸੀਂ ਵੀ ਪੜ੍ਹਦੇ ਹੋ, ਇੱਥੇ ਜਿੰਨੇ ਵੀ ਸੁਸਾਈਡ ਰੇਟ ਵਧਿਆ, ਉਹਨਾਂ ਦਾ ਸਾਰਿਆਂ ਦਾ ਕਾਰਨ ਇਹੀ ਆ ਕਿ ਉਹ ਘਰਦਿਆਂ ਨੂੰ ਕੁਛ ਦੱਸ ਨਹੀਂ ਪਾਉਂਦੇ, ਲੋਕ ਕੀ ਕਹਿਣਗੇ, ਉਹਨਾਂ 'ਤੇ ਪ੍ਰੈਸ਼ਰ ਬਹੁਤ ਹੁੰਦਾ। ਹਾਲਾਂਕਿ ਇਹ ਚੀਜ਼ ਦਾ ਬੈਠ ਕੇ ਹੱਲ ਹੋ ਸਕਦਾ ਕਿ ਕਿੰਨੀ ਵਾਰੀ ਲੋਕਾਂ ਦੁਆਰਾ ਕਿਹਾ ਵੀ ਜਾਂਦਾ ਕਿ ਪਲੀਜ਼ ਐਵੇਂ ਦਾ ਸਟੈਪ ਨਾ ਚੱਕਿਆ ਕਰੋ, ਤੁਹਾਡੇ ਪੇਰੈਂਟਸ ਰੁਲ ਜਾਣਗੇ, ਇਹਨਾਂ ਲੋਕਾਂ ਦਾ ਕੁਛ ਨਹੀਂ ਜਾਣਾ। ਪਰ ਕਸੂਰ ਉੱਥੇ ਉਹਨਾਂ ਦਾ ਨਹੀਂ ਹੁੰਦਾ ਕਿ ਉਹ ਉਸ ਚੀਜ਼ 'ਚ ਟਰੈਪ ਹੋ ਚੁੱਕਿਆ ਆਲਰੇਡੀ, ਉਹਨਾਂ ਨੂੰ ਕੋਈ ਕੱਢਣ ਵਾਲਾ ਨਹੀਂ ਆ, ਉਹਨਾਂ ਨੂੰ ਕਾਉਂਸਲਿੰਗ ਦੀ ਲੋੜ ਹੁੰਦੀ ਆ, ਉਹਨਾਂ ਨੂੰ ਕੋਈ ਸਮਝਾਉਣ ਵਾਲਾ ਨਹੀਂ ਆ। ਇੱਥੇ ਕਦੇ ਕਿਸੇ ਕੋਲ ਟਾਈਮ ਵੀ ਨਹੀਂ ਹੈ ਇੰਨਾ ਕਿ ਤੁਹਾਡੇ ਨਾਲ ਬੈਠ ਕੇ ਗੱਲਬਾਤ ਕਰ ਸਕੇ। ਸੋ ਇਹ ਸਾਰੀਆਂ ਚੀਜ਼ਾਂ ਹੀ ਹੁੰਦੀਆਂ ਨੇ ਘੁੰਮ ਘੁਮਾ ਕੇ, ਜਿਹੜੀਆਂ ਕਿ ਤੁਹਾਡੀ ਲਾਈਫ ਨੂੰ ਪੂਰਾ ਖਰਾਬ ਕਰ ਦਿੰਦੀਆਂ ਨੇ। ਕਰਕੇ ਕਹਿੰਦੇ ਹੁੰਦੇ ਕਿ ਕੋਈ ਵੀ ਡਿਸੀਜਨ ਲੈਣਾ, ਆਪਣਾ ਆਰਾਮ ਨਾਲ ਸੋਚੋ, ਠੰਡੇ ਦਿਮਾਗ ਨਾਲ ਬੈਠੋ, ਉਸ ਤੋਂ ਬਾਅਦ ਹੀ ਕੋਈ ਡਿਸੀਜਨ ਲਓ ਤਾਂ ਕਿ ਅੱਗੇ ਚੱਲ ਕੇ ਤੁਹਾਨੂੰ ਕੋਈ ਪਛਤਾਵਾ ਨਾ ਹੋਵੇ। ਪਰ ਇਹਨਾਂ ਲੋਕਾਂ ਬਾਰੇ ਸੋਚਣਾ ਬੰਦ ਕਰ ਦਿਓ ਜਿਹੜੇ ਕਿ ਤੁਹਾਨੂੰ ਹਮੇਸ਼ਾ ਦੁੱਖ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ। ਚੁੱਪ ਰਹਿ ਕੇ ਆਪਣਾ ਜਿਹੜਾ ਹੈਗਾ ਕੰਮ 'ਚ ਲੱਗੇ ਰਹੋ, ਉਹਨਾਂ ਨੂੰ ਉਹਨਾਂ ਦਾ ਜਵਾਬ ਆਪੇ ਮਿਲ ਜਾਣਾ। ਜਾਂ ਤੁਸੀਂ ਲਾਈਫ ਦੇ ਵਿੱਚ ਜਦੋਂ ਤਰੱਕੀ ਕਰੋਗੇ ਤਾਂ ਉਹਨਾਂ ਦੇ ਜਿਹੜੇ ਜਵਾਬ ਨੇ ਆਪਣੇ ਆਪ, ਜਾਂ ਉਹਨਾਂ ਦਾ ਤਰੀਕਾ ਬਦਲ ਜਾਣਾ, ਜਾਂ ਉਹਨਾਂ ਦਾ ਤੁਹਾਡੇ ਪ੍ਰਤੀ ਨਜ਼ਰੀਆ ਵੀ ਥੋੜ੍ਹਾ ਬਹੁਤਾ ਬਦਲ ਸਕਦਾ ਆ। ਪਰ ਅਸੀਂ ਇੱਥੇ ਆਪਣੇ ਲਈ ਆਏ ਹਾਂ, ਆਪਣੇ ਲਈ ਜਿਉਣ ਆਏ ਹਾਂ, ਆਪਣੀ ਲਾਈਫ ਦੇ ਵਿੱਚ ਕੁਛ ਕਰਨ ਆਏ ਹਾਂ, ਨਾ ਕਿ ਤੁਸੀਂ ਹਰ ਇੱਕ ਨੂੰ ਕਰੈਕਟਰ ਸਰਟੀਫਿਕੇਟ ਲੈਂਦੇ ਫਿਰੋ ਹਰ ਇੱਕ ਤੋਂ। ਕੋਈ ਵੀ ਇਨਸਾਨ ਆ, 100% ਲੋਕ ਤੁਹਾਨੂੰ ਚੰਗਾ ਨਹੀਂ ਕਹਿ ਸਕਦੇ ਔਰ ਨਾ ਹੀ 100% ਤੁਹਾਨੂੰ ਮਾੜਾ ਕਹਿ ਸਕਦੇ ਆ। ਦੁਨੀਆ ਸਾਰੇ ਪਾਸੇ ਹੀ ਚੱਲਦੀ ਹੈ। ਮੇਨ ਆਪਣਾ ਇਹੀ ਸੀਗਾ ਕਿ ਇਗਨੋਰ ਕਰਨਾ ਸਿੱਖੋ ਗੱਲਾਂ ਨੂੰ, ਆਪਣੇ ਕੰਮ 'ਤੇ ਧਿਆਨ ਦਿਓ ਵੱਧ ਤੋਂ ਵੱਧ। ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ, ਇਹ ਸਾਰੀਆਂ ਲਾਈਫ ਦਾ ਪਾਰਟ ਆ, ਇਹ ਐਵੇਂ ਹੀ ਚੱਲੀ ਜਾਣੀਆਂ ਨੇ। ਜੇ ਇਹਨਾਂ ਚੀਜ਼ਾਂ ਦੇ ਵਿੱਚ ਸੋਚਣ ਦੇ ਲਈ ਲੱਗ ਗਏ ਤਾਂ ਤੁਹਾਡਾ ਆਪਣਾ ਟਾਈਮ ਖਰਾਬ ਹੋ ਜਾਣਾ। ਅੱਜ ਦੀ ਵੀਡੀਓ ਦੇ ਲਈ ਇੰਨਾ, ਮੈਨੂੰ ਉਮੀਦ ਆ ਕਿ ਤੁਸੀਂ ਇਹਨਾਂ ਗੱਲਾਂ 'ਤੇ ਗੌਰ ਕਰੋਗੇ।